ਐਡਾ ਧੱਕਾ Punjab ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ Punjab ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ। ਐਡਾ ਧੱਕਾ Punjab ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ Punjab 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ Punjab ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ। ਐਡਾ ਧੱਕਾ Punjab ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ Punjab 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ Punjab ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ। ਐਡਾ ਧੱਕਾ Punjab ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ Punjab 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ Punjab ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ। ਐਡਾ ਧੱਕਾ Punjab ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ Punjab 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ Punjab ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ।
ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ।
ਜੀ। ਜੀ।
ਐਡਾ ਧੱਕਾ Punjab ਦੇ ਲੋਕ ਨਹੀਂ ਬਰਦਾਸ਼ਤ ਕਰਨਗੇ।
ਜੀ।
ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖ ਲਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ ਐ ਜੀ ਧੱਕੇਸ਼ਾਹੀ Punjab 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ।